ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਮੁਕਤੀ ਕੁਮਾਰ ਹੈ ਜੀ, ਉਰਫ ਸੋਨੂ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਨਿਊ ਵਿਸ਼ਵਕਰਮਾ ਨਗਰ, ਪਲਾਹੀ ਰੋਡ, ਫਗਵਾੜਾ।
ਭਾਜੀ, ਕੀ ਮਾਮਲਾ ਹੈ ਤੁਹਾਡੇ ਤੁਹਾਡੇ ਇੱਕ ਬੰਦਾ ਗਵਾਚਾ ਜਿਹੜਾ?
ਭਾਜੀ, ਅਹ, ਮੰਗਲਵਾਰ ਸਾਢੇ ਪੰਜ ਵਜੇ ਘਰੋਂ ਨਿਆਣੇ ਨੂੰ ਦੱਸ ਕੇ ਕਿਹਾ ਕਿ ਪੁੱਤ ਮੈਂ ਮੰਡੀ ਵੱਡੇ ਚੱਲਾ ਆ ਕਿਸੇ ਦਾ ਪਾਰਟੀ ਤੇ, ਤੇ ਮੁੜ ਕੇ ਭਾਜੀ ਘਰ ਨਹੀਂ ਆਇਆ।
ਹੂੰ
ਤੇ ਉਦੋਂ ਦਾ ਅਸੀਂ ਲੱਭ ਰਹੇ ਹਾਂ। ਜਿਹੜੇ ਵੀ ਕੋਈ ਯਾਰ ਮਿੱਤਰ ਸੱਜਣ ਨੂੰ ਮਿਲੇ, ਮੇਰੇ ਨੰਬਰ ਤੇ ਸੰਪਰਕ ਕਰਨ ਤੇ ਮੈਨੂੰ ਦੱਸਣ, ਉਸ ਮੈਂ ਦੱਸਣ ਵਾਲੇ ਨੂੰ ਇਨਾਮ ਦਿਆਂਗੇ।
ਕਿੰਨਾ ਨੰਬਰ ਤੁਹਾਡਾ, ਫੋਨ ਨੰਬਰ?
ਪਚਾਨਵੇਂ ਨੌਂ ਦੋ ਤਿੰਨ ਛਿਹੱਤਰ ਨੌਂ ਇਕਵੰਜਾ।
ਕੀ ਕੱਪੜੇ ਵਗੈਰਾ ਪਛਾਣ ਦੱਸ ਦਿਓ, ਕਿਹੜੀ ਪਾਈ ਹੈ ਕੱਪੜੇ ਨੇ?
ਉਹਨਾਂ ਨੇ ਜੈਕਟ ਪਾਏ ਜੀ, ਕੱਪੜੇ ਦਾ ਰੰਗ ਤਾਂ ਮੈਨੂੰ ਨਹੀਂ ਪਤਾ, ਪਰ ਉਹਨਾਂ ਨੇ ਜੈਕਟ ਪਾ ਕੇ ਘ- ਘਰ ਆਏ, ਕੱਪੜੇ ਪਾ ਕੇ ਜੈਕਟਾਂ ਪਾਈਆਂ, ਡਾਇਰੀ ਕੋਲ ਰੱਖੀ ਹੈ, ਉਹ ਡਾਇਰੀ 'ਚ ਉਹਨਾਂ ਦਾ ਨੰਬਰ ਵੀ ਹੈਗਾ, ਆਧਾਰ ਕਾਰਡ ਵੀ ਉਹਨਾਂ ਕੋਲ ਹੈਗਾ।
ਹੂੰ ਕੀ ਨਾਮ ਕੀ ਉਹਨਾਂ ਦਾ?
ਉਹਨਾਂ ਦਾ ਨਾਮ ਹੈਗਾ ਜੀ ਦਲੀਪ ਕੁਮਾਰ ਉਰਫ ਰਾਜੂ।
ਕੰਮ ਕੀ ਕਰਦੇ ਆ?
ਸਬਜ਼ੀ ਦਾ ਕਰਦੇ ਜੀ।
ਕਿੰਨੇ ਦਿਨ ਤੋਂ ਲਾਪਤਾ ਇਹ?
ਹਫਤਾ ਹੋ ਗਿਆ ਜੀ, ਪਿਛਲੇ ਮੰਗਲਵਾਰ ਦੀ ਗੱਲ।
ਕੰਪਲੇਂਟ ਦੇ ਥਾਣੇ ਤੁਸੀਂ?
ਹਾਂਜੀ।
ਕੀ ਕਹਿੰਦੇ ਪੁਲਿਸ ਮੁਲਾਜ਼ਮ?
ਉਹਨਾਂ ਨੇ ਕਿਹਾ ਜੀ ਕਿ ਅਸੀਂ ਅਹ, ਉਹਨਾਂ ਦਾ ਨੰਬਰ ਲਿਆ ਤੇ ਸਾਡਾ ਨੰਬਰ ਲਿਆ। ਉਹਨਾਂ ਨੇ ਕਿਹਾ ਕਿ ਜ- ਜਦੋਂ ਕੋਈ ਸੂਚਨਾ ਮਿਲੂਗਾ ਤੁਹਾਨੂੰ ਦੱਸਾਂਗੇ, ਅਸੀਂ ਪਤਾ ਕਰਦੇ ਹਾਂ।
ਹੂੰ
ਬਾਕੀ ਸਾਰੇ ਥਾਣੇ ਤੇ ਅਸੀਂ ਭੇਜਾਂਗੇ।
ਕੋਈ ਫੋਨ ਹੈਗਾ ਉਹਦੇ ਕੋਲ ਆਪਣਾ?
ਨਹੀਂ ਜੀ, ਉਹਨਾਂ ਕੋਲ ਨੰਬਰ ਨਹੀਂ ਹੈਗਾ ਜੀ, ਉਹਨਾਂ ਫੋਨ ਨਹੀਂ, ਮੋਬਾਈਲ ਨਹੀਂ ਰੱਖਿਆ।
ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਕਿਸੇ ਨਾਲ ਕੋਈ ਉਹਨਾਂ ਦਾ?
ਨਹੀਂ।
ਤੇ ਜਾਂਦੀ ਵਾਰੀ ਤੁਹਾਨੂੰ ਕੀ ਕਹਿ ਕੇ ਗਏ ਉਹ?
ਉਹ ਨਿਆਣੇ ਨੂੰ ਬਸ ਕੰਮ ਤੋਂ ਆਇਆ ਸੀ, ਨਿਆਣੇ ਨੇ ਇਹੀ ਤੇ ਕੱਪੜੇ ਕੁਪੜੇ ਪਾਇਆ ਤੇ ਨਿਆਣੇ ਨੂੰ ਦੱਸਿਆ ਕਿ ਪੁੱਤ ਮੈਂ ਪਾ- ਕਿਸੇ ਦਾ ਪਾਰਟੀ ਤੇ ਚੱਲਾ ਆ ਤੇ ਅੱਜ ਨਹੀਂ ਹੋਣਾ, ਇਹੀ ਦੱਸਿਆ।
ਹੂੰ ਤੇ ਪੰਜ ਤਰੀਕ ਤੇ ਗਏ ਆ ਘਰੋਂ?
ਹਾਂਜੀ ਹਾਂਜੀ
ਤੇ ਤੁਹਾਡਾ ਨੰਬਰ ਕਿੰਨਾ, ਜੇ ਕਿਸੇ ਨੂੰ ਪਤਾ ਲੱਗਦਾ ਤੁਹਾਨੂੰ ਫੋਨ ਕਰ ਦੇਣਾ?
ਪਚਾਨਵੇਂ ਨੌਂ ਦੋ ਤਿੰਨ ਛਿਹੱਤਰ ਨੌਂ ਇਕਵੰਜਾ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਮੁਕਤੀ ਕੁਮਾਰ ਹੈ ਜੀ, ਉਰਫ ਸੋਨੂ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਨਿਊ ਵਿਸ਼ਵਕਰਮਾ ਨਗਰ, ਪਲਾਹੀ ਰੋਡ, ਫਗਵਾੜਾ।
ਭਾਜੀ, ਕੀ ਮਾਮਲਾ ਹੈ ਤੁਹਾਡੇ ਤੁਹਾਡੇ ਇੱਕ ਬੰਦਾ ਗਵਾਚਾ ਜਿਹੜਾ?
ਭਾਜੀ, ਅਹ, ਮੰਗਲਵਾਰ ਸਾਢੇ ਪੰਜ ਵਜੇ ਘਰੋਂ ਨਿਆਣੇ ਨੂੰ ਦੱਸ ਕੇ ਕਿਹਾ ਕਿ ਪੁੱਤ ਮੈਂ ਮੰਡੀ ਵੱਡੇ ਚੱਲਾ ਆ ਕਿਸੇ ਦਾ ਪਾਰਟੀ ਤੇ, ਤੇ ਮੁੜ ਕੇ ਭਾਜੀ ਘਰ ਨਹੀਂ ਆਇਆ।
ਹੂੰ
ਤੇ ਉਦੋਂ ਦਾ ਅਸੀਂ ਲੱਭ ਰਹੇ ਹਾਂ। ਜਿਹੜੇ ਵੀ ਕੋਈ ਯਾਰ ਮਿੱਤਰ ਸੱਜਣ ਨੂੰ ਮਿਲੇ, ਮੇਰੇ ਨੰਬਰ ਤੇ ਸੰਪਰਕ ਕਰਨ ਤੇ ਮੈਨੂੰ ਦੱਸਣ, ਉਸ ਮੈਂ ਦੱਸਣ ਵਾਲੇ ਨੂੰ ਇਨਾਮ ਦਿਆਂਗੇ।
ਕਿੰਨਾ ਨੰਬਰ ਤੁਹਾਡਾ, ਫੋਨ ਨੰਬਰ?
ਪਚਾਨਵੇਂ ਨੌਂ ਦੋ ਤਿੰਨ ਛਿਹੱਤਰ ਨੌਂ ਇਕਵੰਜਾ।
ਕੀ ਕੱਪੜੇ ਵਗੈਰਾ ਪਛਾਣ ਦੱਸ ਦਿਓ, ਕਿਹੜੀ ਪਾਈ ਹੈ ਕੱਪੜੇ ਨੇ?
ਉਹਨਾਂ ਨੇ ਜੈਕਟ ਪਾਏ ਜੀ, ਕੱਪੜੇ ਦਾ ਰੰਗ ਤਾਂ ਮੈਨੂੰ ਨਹੀਂ ਪਤਾ, ਪਰ ਉਹਨਾਂ ਨੇ ਜੈਕਟ ਪਾ ਕੇ ਘ- ਘਰ ਆਏ, ਕੱਪੜੇ ਪਾ ਕੇ ਜੈਕਟਾਂ ਪਾਈਆਂ, ਡਾਇਰੀ ਕੋਲ ਰੱਖੀ ਹੈ, ਉਹ ਡਾਇਰੀ 'ਚ ਉਹਨਾਂ ਦਾ ਨੰਬਰ ਵੀ ਹੈਗਾ, ਆਧਾਰ ਕਾਰਡ ਵੀ ਉਹਨਾਂ ਕੋਲ ਹੈਗਾ।
ਹੂੰ ਕੀ ਨਾਮ ਕੀ ਉਹਨਾਂ ਦਾ?
ਉਹਨਾਂ ਦਾ ਨਾਮ ਹੈਗਾ ਜੀ ਦਲੀਪ ਕੁਮਾਰ ਉਰਫ ਰਾਜੂ।
ਕੰਮ ਕੀ ਕਰਦੇ ਆ?
ਸਬਜ਼ੀ ਦਾ ਕਰਦੇ ਜੀ।
ਕਿੰਨੇ ਦਿਨ ਤੋਂ ਲਾਪਤਾ ਇਹ?
ਹਫਤਾ ਹੋ ਗਿਆ ਜੀ, ਪਿਛਲੇ ਮੰਗਲਵਾਰ ਦੀ ਗੱਲ।
ਕੰਪਲੇਂਟ ਦੇ ਥਾਣੇ ਤੁਸੀਂ?
ਹਾਂਜੀ।
ਕੀ ਕਹਿੰਦੇ ਪੁਲਿਸ ਮੁਲਾਜ਼ਮ?
ਉਹਨਾਂ ਨੇ ਕਿਹਾ ਜੀ ਕਿ ਅਸੀਂ ਔਰ ਉਹਨਾਂ ਦਾ ਨੰਬਰ ਲਿਆ ਤੇ ਸਾਡਾ ਨੰਬਰ ਲਿਆ। ਉਹਨਾਂ ਨੇ ਕਿਹਾ ਕਿ ਜੇ- ਜਦੋਂ ਕੋਈ ਸੂਚਨਾ ਮਿਲੂਗਾ ਤੁਹਾਨੂੰ ਦੱਸਾਂਗੇ, ਅਸੀਂ ਪਤਾ ਕਰਦੇ ਹਾਂ।
ਹੂੰ
ਬਾਕੀ ਸਾਰੇ ਥਾਣੇ ਤੇ ਅਸੀਂ ਭੇਜ ਦਿੰਦੇ ਹਾਂ।
ਕੋਈ ਫੋਨ ਹੈਗਾ ਉਹਦੇ ਕੋਲ ਆਪਣਾ?
ਨਹੀਂ ਜੀ, ਉਹਨਾਂ ਕੋਲ ਨੰਬਰ ਨਹੀਂ ਹੈਗਾ ਜੀ, ਉਹਨਾਂ ਫੋਨ ਨਹੀਂ, ਮੋਬਾਈਲ ਨਹੀਂ ਰੱਖਿਆ।
ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਕਿਸੇ ਨਾਲ ਕੋਈ ਉਹਨਾਂ ਦਾ?
ਨਹੀਂ।
ਤੇ ਜਾਂਦੀ ਵਾਰੀ ਤੁਹਾਨੂੰ ਕੀ ਕਹਿ ਕੇ ਗਏ ਉਹ?
ਉਹ ਨਿਆਣੇ ਨੂੰ ਬਸ ਕੰਮ ਤੋਂ ਆਇਆ ਸੀ, ਨਿਆਣੇ ਨੇ ਇਹੀ ਤੇ ਕ- ਕੱਪੜੇ ਕੁਪੜੇ ਪਾਇਆ ਤੇ ਨਿਆਣੇ ਨੇ ਦੱਸਿਆ ਕਿ ਪੁੱਤ ਮੈਂ ਪਾ- ਕਿਸੇ ਦੇ ਪਾਰਟੀ ਤੇ ਚੱਲਾ ਆ ਤੇ ਅੱਜ ਨਹੀਂ ਹੋਣਾ।
ਹੂੰ ਤੇ ਪੰਜ ਤਰੀਕ ਤੇ ਗਏ ਆ ਘਰੋਂ?
ਇਹੀ ਦੱਸਿਆ। ਹਾਂਜੀ ਹਾਂਜੀ।
ਤੇ ਤੁਹਾਡਾ ਨੰਬਰ ਕਿੰਨਾ, ਜੇ ਕਿਸੇ ਨੂੰ ਪਤਾ ਲੱਗਦਾ ਤੁਹਾਨੂੰ ਫੋਨ ਕਰ ਦੇਣਾ?
ਪਚਾਨਵੇਂ ਨੌਂ ਦੋ ਤਿੰਨ ਛਿਹੱਤਰ ਨੌਂ ਇਕਵੰਜਾ।